ਕਰੰਦੇ ਦੇ ਪਿੰਡ ਰਾਖਸ਼ੇਕ ਫਤਾਚ ਪੁਲਿਸ ਮੁਲਾਜ਼ਮ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਦਰਸਲ ਜੰਮੂ ਕਟੜਾ ਐਕਸਪ੍ਰੈਸ ਵੇ ਲਈ ਜ਼ਮੀਨ ਅਕਵਾਰ ਕਰਨ ਦੇ ਮਾਮਲੇ ਨੂੰ ਲੈ ਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਸਨ ਤੇ ਪ੍ਰਸ਼ਾਸਨ ਵੱਲੋਂ ਪਾਈ ਪੁਲਿਸ ਫੋਰਸ ਦੀ ਮਦਦ ਨਾਲ ਜ਼ਮੀਨ ਦੇ ਕਬਜ਼ਾ ਕਰਨ ਦੀ ਨੀਅਤ ਨਾਲ ਕੋਕ ਲੈਂਡ ਮਸ਼ੀਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਨੇ ਮਸ਼ੀਨਾ ਅੱਗੇ ਲੰਮੇ ਪੈ ਕੇ ਮਸ਼ੀਨਾ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਦੌਰਾਨ ਪੁਲਿਸ ਦੇ ਕਿਸਾਨਾਂ ਵਿਚਕਾਰ ਤੱਕਾ ਮੁਕ ਹੋਈ ਤੇ ਕਿ ਕਿਸਾਨਾਂ ਦੀਆਂ ਪੱਗਾਂ ਲੱਤ ਗਈਆਂ ਇੰਨਾ ਹੀ ਨਹੀਂ ਕਿ ਕਿਸਾਨ ਇਸ ਖਿੱਚ ਤੁਝ ਜ਼ਖਮੀ ਵੀ ਹੋ ਗਏ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਸਰਕਾਰ ਉਹਨਾਂ ਨੂੰ ਜ਼ਮੀਨਾਂ ਦਾ ਵਾਜਬ ਰੇਟ ਨਹੀਂ ਦਿੰਦੇ ਉਹ ਕਿਸੇ ਵੀ ਸੂਰਤ ਚ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਣਗੇ ਕਿਸਾਨਾਂ ਨੇ ਪ੍ਰਸ਼ਾਸਨ ਦੇ ਧੱਕਾ ਮੁਕੀ ਕਰਨ ਤੇ ਉਹਨਾਂ ਦੀਆਂ ਪੱਗਾਂ ਦੇ ਉੱਤੇ ਹੱਥ ਪਾਉਣ ਦੇ ਇਲਜ਼ਾਮ ਲਗਾਏ ਨੇ ਉਦੋਂ ਦੂਜੇ ਪਾਸੇ ਐਸਟੀਐਮ ਤਰਨਤਾਰਨ ਸਿਮਰਨਦੀਪ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਕਿਸਾਨਾਂ ਦੇ ਨਾਲ ਧੱਕਾ ਮੁਕੀ ਨਹੀਂ ਕੀਤੀ ਹੈ ਉਹਨਾਂ ਨੇ ਇਹ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਅਦਾਲਤ ਦੇ ਹੁਕਮਾਂ ਤੇ ਉਹਨਾਂ ਵੱਲੋਂ ਕੁਝ ਜ਼ਮੀਨ ਦਾ ਕਬਜ਼ਾ ਲਿਆ ਗਿਆ ਤੇ ਉਹਨਾਂ ਵੱਲੋਂ ਮਾਹੌਲ ਵੀ ਸ਼ਾਂਤਮਈ ਰੱਖਿਆ ਗਿਆ ਹੈ ਹਾਂਜੀ ਮੈਂ ਰਵਿੰਦਰਜੀਤ ਸਿੰਘ ਕਾਂਗ ਜ਼ਿਲ੍ਹਾ ਅਕੂ ਕਿਸਾਨ ਮਜ਼ਦੂਰ ਸ਼ਰਸ਼ਮੇਟੀ ਪੰਜਾਬ ਆ ਪਹਿਲੀ ਵ ਜਿੱਤਰਾ ਮੁਗਲ ਸਾਡੇ ਦੇ ਚੜ ਕੇ ਹੁੰਦੇ ਸੀ ਜਿੱਤਰਾ ਅੰਗਰੇਜ਼ਾਂ ਨੇ ਸਾਡੇ மே ਕੀਤੀ ਆ ਉਹੋ ਜਿਹਾ ਕੰਮ ਅੱਜ ਇੱਥੇ ਦੇ ਡੀਸੀ ਐਡਮ ਤੇ ਪੁਲਿਸ ਪ੍ਰਸ਼ਾਸਨ ਨੇ ਕੀਤਾ ਵਾ ਵੱਡੀਆਂ ਧਾੜਾਂ ਲਾ ਕੇ ਆ ਤੁਸੀਂ ਮੌਕਾ ਵੇਖਿਆ ਸਵੇਰ ਦੇ ਤੁਸੀਂ ਪ੍ਰੈਸ ਵਾਲੇ ਵੀ ਇੱਥੇ ਜੇ ਵੀ ਇਹਦੇ ਵਿੱਚ ਜਿਹਦੇ ਵਿੱਚ ਇਹਨਾਂ ਪ੍ਰੋਬਲਮਾਂ ਨੰਗਾਈਆਂ ਵਾ ਇਹ ਜਿਹੜਾ ਝੋਨੇ ਦਾ ਨੁਕਸਾਨ ਕੀਤਾ ਵਾ ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਹੀ ਨਹੀਂ ਆਉਂਦੀ ਵਿੱਚ ਤੇ ਇਹਨਾਂ ਨੇ ਤੈਸ ਨੈਸ ਕਰਤੀ ਆ ਤੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਹਦੋਂ ਵੱਧ ਲਾਟੀ ਚਾਰਜ ਕੀਤਾ ਗਿਆ ਆ ਸਾਡੇ ਤੁਸੀਂ ਤਵੇ ਲੋ ਸਾਨੂੰ ਜ਼ਮੀਨਾਂ ਦੇ ਵਿੱਚ ਧੁਆ ਗਿਆ ਵਾ ਤੇ ਕੋਟਨ ਤੱਕ ਗਏ ਆ ਪਰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਚੜ ਕੇ ਆਉਂਦੇ ਜੇ ਤੇ ਅਸੀਂ ਮੋੜ ਨਾ ਜਾਂਦੇ ਆ ਅੱਜ ਵੀ ਮੋੜਿਆ ਵਾ ਕੱਲ ਵੀ ਮੋੜਾਂਗੇ ਜਿੱਦੋਂ ਤੁਹਾਡਾ ਜ਼ਿਕਰੇ ਜਿੱਥੇ ਜ਼ਿਕਰੇ ਆਜੋ ਸਾਡੀਆਂ ਦੋ ਮੀਟਿੰਗਾਂ ਤਿੰਨ ਮੀਟਿੰਗਾਂ ਦੋ ਤਹਿਸੀਲਦਾਰ ਨਾ ਦੋ ਐਸਡੀਐਮ ਆਪਣੇ ਤਨ ਤਾਰਨਾ ਹੋਈਆਂ ਹੈਗੀਆਂ ਅਸੀਂ ਆਂਦੇ ਹਾਂ ਵੀ ਸ਼ਾਂਤ ਮੈਂ ਜਿਹੜਾ ਟੇਲ ਤੇ ਬਹਿ ਕੇ ਗਾਲਾਂ ਮਸਲਾ ਹੱਲ ਹੋ ਸਕਦਾ ਵਾ ਪਰ ਪ੍ਰਸ਼ਾਸਨ ਨੇ ਕੀ ਕੀਤਾ ਵੱਡੇ ਪੱਦਰ ਤੇ ਥੇਪਲਸ ਮੰਗਾਈਆ ਹਜ਼ਾਰਾਂ ਦੀ ਗਿਣਤੀ 'ਚ ਆ ਤਿੰਨਾਂ ਚੌਹਾਂ ਜ਼ਿਲ੍ਹਿਆਂ ਦੀ ਮੰਗਾਈ ਆ ਫਿਰ ਨਾ 80 ਰੁਪਏ ਸ਼ਾਂਤ ਮੰਗਾਈ ਇਹਨਾਂ ਨੇ ਫਿਰ ਧੱਕੇ ਨਾਲ ਨਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਆ ਪਰ ਅਸੀਂ ਕਿਸਾਨ ਅੜੇ ਹਾਂ ਕਿ ਅਸੀਂ ਜ਼ਮੀਨਾਂ ਆਪਣੀਆਂ ਨਹੀਂ ਦਵਾਂਗੇ ਕੌਡੀਆਂ ਤੋਂ ਪਾਰ ਨਹੀਂ ਦਵਾਂਗੇ ਇਹਨਾਂ ਨੇ ਫਿਰ ਸਾਡੇ ਤੇ ਇੱਥੇ ਲੱਟਚਾ ਸ਼ੁਰੂ ਕਰਕੇ ਧੱਕੇ ਨਾਲ ਆਪਣੀਆਂ ਪੋਗਨਾਂ ਦੇ ਦੋ ਬਾੜੀਆਂ ਤੇ ਸਾਡਾ ਝੋਨਾ ਫਸਲ ਸਾਡੀ ਬਰਬਾਦ ਕਰਤੀ ਆ ਪੱਤਾ ਵਾਗ ਵਰਗੋ ਜਿਹੜੇ ਫਸਲਾਂ ਅਸੀਂ ਪਾਲੇ ਸੀ ਉਹ ਬਰਬਾਦ ਕੀਤੀ ਆ ਇਹਨਾਂ ਦੀ ਹੋਣਾ ਬਵਾਹ ਹੋ ਗਿਆ ਐਸਡੀਐਮ ਦੇ ਪ੍ਰਸ਼ਾਸਨ ਦੀ ਬਵਾਹ ਹੋ ਗਿਆ ਫਿਰ ਅਹੀਂ ਭਿੜਿਆ ਫੇਰ ਉਹਨੇ ਵਾਪਸ ਲੈ ਕੇ ਗਿਆ ਇਹਨਾਂ ਨੇ ਸਾਡੀਆਂ ਪੱਗਾਂ ਵੀ ਜਿਹੜੀਆਂ ਝੋਨੇ ਚ ਰੋਰੀਆਂ ਉਹ ਕਦੋਂ ਦੇ ਚ ਇਹਨਾਂ ਦਾ ਜਿਹੜਾ ਜ਼ਿੰਮੇਵਾਰ ਆ ਪੱਗਾਂ ਸਾਡੀਆਂ ਲਾਉਂਦਾ ਅਸੀਂ ਇਹ ਨਹੀਂ ਕਵਾਂਗੇ ਕੋਈ ਪੁਲਿਸ ਦਾ ਸਪਾਈ ਹੌਲਦਾਰ ਆ ਇਹਦਾ ਜ਼ਿੰਮੇਵਾਰ ਕੌਣ ਆ ਸਭ ਤੋਂ ਪਹਿਲਾਂ ਭਗਵੰਤ ਮਾਨ ਤੇ ਤੱਪ ਤਾਨ ਦਾ ਜਿਹੜਾ ਐਸਟੀਐਮ ਸਾਹਿਬ ਆ ਜਿਨੇ ਹੁਕਮ ਦਿੱਤੇ ਆ ਉਹ ਸਾਡੀਆਂ ਪੱਗਾਂ ਰੋਲ ਲੈਂਦੇ ਆ ਵਾ ਇੱਥੇ ਮੇਰੇ ਨਾਲ ਗੱਲਬਾਤ ਹੁੰਦੀ ਐ ਐਸਟੀਐਮ ਦੀ ਪ੍ਰਧਾਨ ਜੀ ਪੱਗ ਦੇ ਬੜੀ ਗੱਲ ਹੁੰਦੀ ਆ ਮੈਂ ਤਾਂ ਤੁਹਾਨੂੰ ਕੋਈ ਸ਼ਰਮ ਆਉਣੀ ਚਾਹੀਦੀ ਆ ਉਹਨੇ ਪੱਗ ਮੇਰੀ ਤਾਂ ਪਗਦੀ ਉਹਨੇ ਤੇਰੀ ਤਾਂ ਪਗਦੀ ਤੂੰ ਐਂਦੀ ਮੈਂ ਤੂੰ ਪੜਿਆ ਲਿਆਵਾ ਤੋ ਸਾਡੇ ਅੱਜ ਇੱਥੇ ਪੱਗਾ ਰੋਲਤਿਆਂ ਅਸੀਂ ਫੇਰ ਕਹਿੰਦੇ ਆ ਕੋਈ ਨਹੀਂ ਆ ਲੜਦੇ ਆ ਲੜਦੇ ਆ ਸਭ ਕੁਝ ਰੰਦਾਵਾ ਸਾਡੇ ਪੱਗਾ ਨਾਲ ਇੱਥੇ ਜਾਂਦੇ ਆ ਜ਼ਖਮੀ ਹੋਈਦਾ ਮਰੀਦਾ ਵੀ ਆ ਸ਼ਹੀਦ ਹੋਈਦਾ ਪਰਿਸ਼ਾਸ ਨੂੰ ਦੱਸ ਦੇਣਾ ਚਾਹੁੰਦੇ ਆ ਆਦੋ ਵੱਧ ਪੁਲਿਸ ਲੈ ਕੇ ਆਇਓ ਆਪਣੀ ਤਿਆਰੀ ਕਰਕੇ ਆਇਓ ਅਸੀਂ ਆਦੋ ਥੋੜੇ ਵੀ ਹੋਵਾਂਗੇ ਤੇ ਤੁਹਾਡੇ ਨਾਲ ਪੜਾਂਗੇ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ ਮੈਂ ਖਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਖਜਾਂਚੀ ਫਤੇ ਸਿੰਘ ਪਿੰਡ ਪਿੰਡ ਦੀ ਤਰਨਤਾਰਨ ਇਹ ਜੋ ਪ੍ਰਸ਼ਾਸਨ ਆਪਣੀ ਗੱਲਬਾਤ ਤੋਂ ਭੱਜ ਕੇ ਕਈ ਮੀਟਿੰਗਾਂ ਸਾਡੇ ਨਾਲਾਂ ਦੀਆਂ ਆਈਆਂ ਤੇ ਜਿਹਦੇ ਤੇ ਸੇਫ ਟੇਬਲ ਤੇ ਬੈ ਕੇ ਗੱਲਬਾਤ ਕਰਕੇ ਤੇ ਆਪਣੀ ਗੱਲਬਾਤ ਤੋਂ ਵਾਰ-ਵਾਰ ਭੱਜਿਆ ਤੇ ਅੱਜ ਫੇਰ ਵੱਡੀਆਂ ਫੋਰਸਾਂ ਲੈ ਕੇ ਚੜ੍ਹ ਕੇ ਤੇ ਕਬਜ਼ਾ ਲੈਣ ਆਏ ਆ ਤੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੋਧਿਆਂ ਨੇ ਇੱਥੇ ਡਟਵਾ ਇਹਨਾਂ ਦਾ ਵਿਰੋਧ ਕਰਕੇ ਕੋਕ ਲਾਈਨਾਂ ਦੇ ਅੱਗੇ ਲੰਮੇ ਪੈ ਕੇ ਤੇ ਪੂਰਾ ਫੁੱਲ ਵਿਰੋਧ ਕਰਕੇ ਤੇ ਵਾਪਸ ਇਹਨਾਂ ਨੂੰ ਅੱਜ ਮੋੜਿਆ ਵਾ ਇਸੇ ਤਰ੍ਹਾਂ ਜਦੋਂ ਵੀ ਇਹ ਚੜ ਕੇ ਆਉਣਗੇ ਸਾਡੀਆਂ ਫੋਰਸਾਂ ਜਿਹੜੀਆਂ ਹੁਣ ਅੱਗੇ ਨੂੰ ਵੱਧ ਤਿਆਰ ਰਹਿਣਗੀਆਂ ਤੇ ਅਸੀਂ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਕੇ ਤੇ ਇਹਨਾਂ ਨੂੰ ਵਾਪਸ ਮੋੜਦੇ ਰਵਾਂਗੇ ਜਦੋਂ ਤੱਕ ਪੰਜਾਬ ਸਰਕਾਰ ਸੈਂਟਰ ਸਰਕਾਰ ਤੇ ਆ ਜਿਹੜਾ ਮਹਿਕਮਾ ਇਹਨਾਂ ਦਾ ਭਾਈ ਇਹ ਵਾਲਾ ਇਹ ਕਿਸਾਨਾਂ ਦੀ ਆਕਰਸ਼ੀ ਨਹੀਂਗਾ ਕਰਦਾ ਇਹਨਾਂ ਦਾ ਬੈਕਾ ਟੇਬਲ ਤੇ ਗੱਲਬਾਤ ਕਰਕੇ ਮਸਲਾ ਹੱਲ ਨਹੀਂਗਾ ਕਰਦਾ ਉਦੋਂ ਤੱਕ ਬਿਲਕੁਲ ਵੀ ਜਮੀਨਾਂ ਦੇ ਕਬਜ਼ੇ ਜਿਹੜੇ ਇਹਨਾਂ ਨੂੰ ਨਹੀਂ ਕਰਨ ਦੇਾਂਗੇ ਤੇ ਹੋ ਸਕਦਾ ਉਹ ਨਾਲੇ ਸਮੇਂ ਦੇ ਵਿੱਚ ਅਸੀਂ ਕਿਸਾਨਾਂ ਨੂੰ ਲਾਮਬੰਦ ਕਰਕੇ ਇਹ ਛੜਕਾ ਬਿਲਕੁਲ ਹੀ ਰੋਕ ਦਈਏ ਸਾਡੀ ਲੋੜ ਦੀਆਂ ਛੜਕਾ ਨਹੀਂ ਇਹ ਇਹ ਕਾਰਪੋਰੇਟ ਘਰਾਣਿਆਂ ਦੀਆਂ ਛੜਕਾਂ ਤੁਹਾਡੇ ਮਾਧਿਅਮ ਰਹੀ ਅਸੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਬਾਹਰ ਨਿਕਲੋ ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਵਾ ਤੇ ਸਾਨੂੰ ਇਹਨਾਂ ਹਾਈਵੇ ਦਾ ਬਿਲਕੁਲ ਵਿਰੋਧ ਕਰਨਾ ਪੈਣਾ ਤੇ ਬਾਈਕਾਟ ਕਰਨਾ ਪੈਣਾ ਵਾ ਆਉਣ ਵਾਲੇ ਸਮੇਂ ਤੇ ਵੀ ਹੋ ਸਕਦਾ ਹੈ ਸਰਕਾਰ ਸੋਚ ਲੇ ਜੇ ਟੇਬਲ ਤੇ ਬਈ ਕੇ ਨਹੀਂ ਗੱਲ ਕਰਦੀ ਤੇ ਇਹਨਾਂ ਨੂੰ ਖਮਿਆਜਾ ਜਿਹੜਾ ਭੁਗਤਣਾ ਪਊ ਸਾਡਾ ਰੱਖਸ਼ਕ ਪੱਤਾ ਦੇ ਵਿੱਚ ਅੱਜ ਨੈਸ਼ਨਲ ਹਾਈਵੇ ਦੀ ਟੀਮ ਆਈ ਸੀ ਕਬਜ਼ਾ ਉਹਨਾਂ ਨੇ ਲੈਣਾ ਸੀ ਮਾਨਯੋਗ ਹਾਈ ਕੋਰਟ ਦੇ ਵੀ ਆਰਡਰਸ ਨੇ ਕਿ ਦੋ ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਇਹਦਾ ਕਬਜ਼ਾ ਲੈਣਾ ਸੋ ਨੈਸ਼ਨਲ ਹਾਈਵੇ ਦੀ ਟੀਮ ਸਾਡੇ ਨਾਲ ਸੀ ਪੁਲਿਸ ਫੋਰਸ ਦੀ ਸਪੋਰਟ ਸੀਗੀ ਸਾਡੇ ਨਾਲ ਅਲਦੋ ਅਸੀਂ ਤਿੰਨ ਰਾਉਂਡਸ ਕਿਸਾਨਾਂ ਦੇ ਨਾਲ ਨੇਗੋਸ਼ੀਏਸ਼ਨ ਵੀ ਕੀਤੀ ਅੱਜ ਦੀ ਕੀਤੀ ਕੁਝ ਉਹਨਾਂ ਦੇ ਮਸਲੇ ਸੀਗੇ ਜਿਨ੍ਹਾਂ ਨੂੰ ਅਸੀਂ ਸੁਲਝਾਉਣ ਲਈ ਅਸੀਂ ਉਹਨਾਂ ਨੂੰ ਆਖਿਆ ਕਿ ਸਾਡੇ ਕੋਲੇ ਪਹੁੰਚਣ ਉਹ ਬਾਕੀ ਅੱਜ ਅਸੀਂ ਕਬਜ਼ੇ ਲੈਂਡ ਦੀ ਕੋਸ਼ਿਸ਼ ਕੀਤੀ ਹੈ ਕਬਜ਼ਾ ਜੀ ਲਿਆ ਵੀ ਹੈ ਓਵਰ ਆਲ ਸਿਚੁਏਸ਼ਨ ਪੀਸਫੁਲ ਰਹੀ ਹੈ ਤੇ ਔਨ ਗਰਾਉਂਡ ਅਸੀਂ ਕੰਮ ਸਟਾਰਟ ਕਰਤਾ ਹੈ ਅੱਜ ਯਾਰ ਕੋਈ ਤਾਂ ਕੰਮ ਕੀ ਨਹੀਂ ਸੀ ਕਿਸਾਨਾਂ ਦੇ ਸਾਹਮਣੇ ਆਈਆਂ ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਵਿਰੋਧ ਹੋਇਆ ਕਾਫੀ ਹੋਇਆ ਕਿਸਾਨਾਂ ਵੱਲੋਂ ਤੇ ਬਟ ਓਵਰਆਲ ਸਾਡਾ ਸ਼ਾਂਤਮਈ ਰਿਹਾ ਕਿਸੇ ਨੂੰ ਕੋਈ ਚੋਟ ਨਹੀਂ ਪਹੁੰਚੀ ਕੁਝ ਨਹੀਂ ਹੋਇਆ ਤੇ ਗੰਮੀ ਸਰ ਸਾਡਾ ਨੈਸ਼ਨਲ ਹਾਈਵੇ ਦਾ ਕੰਮ ਸਾਡਾ ਚੱਲਦਾ ਰਹੇਗਾ ਜੀ ਇਹ ਬਹੁਤ ਜ਼ਰੂਰੀ ਪ੍ਰੋਜੈਕਟ ਹੈ ਜਿਸ ਨੂੰ ਅਸੀਂ ਅੱਗੇ ਵਧਾਉਣਾ ਹੈ